IndiaNews Punjab ਦੇ ਵਿਸ਼ੇਸ਼ ਪ੍ਰੋਗਰਾਮ ਚਾਹ ਤੇ ਚਰਚਾ ਤੇ ਆਪ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਕਮਲਜੋਤ ਸਿੰਘ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੀ ਤਿਆਰੀਆਂ ਵੀ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਇੱਕ ਜੂਨ ਨੂੰ ਜਿਹੜੀ ਹੈ VOTING ਹੋਵੇਗੀ ਤੇ ਚਾਰ ਜੂਨ ਨੂੰ ਜਿਹੜੇ ਹੈ ਨਤੀਜਿਆਂ ਦਾ ਐਲਾਨ ਹੋਵੇਗਾ। ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਮ ਤੇ ਜਿਹੜਾ ਹੈ ਉਹ ਦਾਅ ਖੇਡਿਆ ਗਿਆ ਹੈ। ਇਸ ਮੌਕੇ ਅਸੀਂ ਖੜੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਮੁੱਖ ਭਗਤ ਰਵਿਦਾਸ ਚੌਂਕ ਵਿਖੇ। ਅ, ਤਸਵੀਰਾਂ ਵੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਅਸੀਂ ਇਸ ਸਮੇਂ ਚਾਹ ਦੇ ਸਟਾਲ ਤੇ ਖੜੇ ਹਾਂ ਤੇ ਨੌਜਵਾਨ ਆ ਜਿਹੜੇ ਉਹ ਚਾਹ ਦੀਆਂ ਚੁਸਕੀਆਂ ਲੈਂਦੇ ਕਿਤੇ ਨਾ ਕਿਤੇ ਨਜ਼ਰ ਆ ਰਹੇ ਹਨ। ਅ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸੁਨੀਲ ਅੜਵਾਲ ਜੀ।
ਲੋਕ ਸਭਾ ਚੋਣਾਂ ਆ ਰਹੀਆਂ ਤੇ ਕੀ ਲੱਗਦਾ ਵੀ ਕਿਹੜੀ ਪਾਰਟੀ ਜਿਹੜੀ ਹੈ ਉਹ ਜਿਹੜੀ ਬਾਜੀ ਮਾਰੇਗੀ ਤੇ ਮੁੱਦੇ ਤੁਹਾਡੇ ਕਿਹੜੇ ਕਿਹੜੇ ਮੇਨ ਜਿਹੜੇ ਆ ਤੁਸੀਂ ਜਿਹਨੂੰ ਦੇਖ ਕੇ ਤੁਸੀਂ ਆਪਣੀਆਂ ਵੋਟਾਂ ਪਾਣੀਆਂ?
ਦੇਖੋ, ਮੁੱਦੇ ਸਾਡੇ ਬਹੁਤ ਹੀ ਜਿਹੜੇ ਅੱਜ ਕੱਲ ਸਮਾਜ ਦੇ ਵਿੱਚ ਜਿਹੜਾ ਵਿਚਰ ਰਿਹਾ ਨਸ਼ਾ, ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਹਾਈ ਉਹਤੇ ਚੱਲ ਰਿਹਾ ਹੈ, ਕਿਉਂਕਿ ਨਸ਼ੇ ਦੇ ਕਰਕੇ ਹੀ ਜਿਹੜੇ ਲੋਕ ਲੁੱਟਾਂ ਖੋਹਾਂ, ਕਿੰਨੀਆਂ ਚੋਰੀਆਂ ਤੁਹਾਡੇ ਸਾਹਮਣੇ ਜਿਹੜੀਆਂ ਇਹ ਹੁੰਦੀਆਂ ਹੈ, ਇਹ ਸਾਰਾ ਨਸ਼ੇ ਜਿਹੜਾ ਇਹਦਾ ਮੁੱਖ ਕਾਰਨ ਨਸ਼ਾ ਹੈ। ਸੋ ਸਾਡਾ ਜਿਹੜਾ ਮੇਨ ਮੁੱਦਾ ਇਹੀ ਹੈ ਕਿ ਵੀ ਜਿਹੜਾ ਨਸ਼ਾ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਵੇ। ਉਹ ਜਿਹੜਾ ਚਿੱਟਾ ਜਿਹੜਾ ਸਾਡੇ ਸਮਾਜ ਦੇ ਵਿੱਚ ਪੈਰ ਪਸਾਰਦਾ ਜਾ ਰਿਹਾ ਹੈ, ਸਾਨੂੰ ਉਮੀਦ ਹੈ ਕਿ ਵੀ ਜੋ ਵੀ ਇੱਥੋਂ ਤੋਂ ਜਿੱਤੇਗਾ ਤੇ ਉਹ ਨਸ਼ੇ ਦੇ ਜਿਹੜੇ ਸੰਬੰਧ ਦੇ ਵਿੱਚ ਜਿਹੜਾ ਨਸ਼ੇ ਨੂੰ ਕਾਬੂ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਵੇਗਾ।
ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਇੱਕ ਧਾਰਮਿਕ ਨਗਰੀ ਹੈ ਤੇ ਵਿਕਾਸ ਤੁਸੀਂ ਕਿੱਦਾਂ ਦਾ ਦੇਖਦੇ ਹੋ ਵੀ ਕਿੱਦਾਂ ਦਾ ਵਿਕਾਸ ਜਿਹੜਾ ਇੱਥੇ ਜਿਹੜਾ ਧਾਰਮਿਕ ਨਗਰੀ 'ਚ ਹੋਣਾ ਚਾਹੀਦਾ ਹੈ?
ਦੇਖੋ, ਵਿਕਾਸ ਦੀ ਗੱਲ ਏਦਾਂ ਹੈ ਕਿ ਵਿਕਾਸ ਤਾਂ ਜਿਹੜਾ ਸਾਡੀ ਧਰਤੀ ਤੇ ਜਿਹੜਾ ਲਗਾਤਾਰ ਚੱਲਦਾ ਹੀ ਹੈ, ਕਿਉਂਕਿ ਧਾਰਮਿਕ ਸਥਾਨ ਹੈ ਇਹ। ਤੇ ਸਾਡਾ ਜਿਹੜਾ ਮੇਨ ਸਾਡੇ ਮੁੱਦੇ ਆ ਉਹ ਹੈਗੀ ਸਿਹਤ ਸਿਹਤ ਸਹੂਲਤਾਂ ਅਤੇ ਸਿੱਖਿਆ, ਕਿਉਂਕਿ ਜਦੋਂ ਸਿਹਤ ਸਹੂਲਤਾਂ ਸਾਡੀਆਂ ਵਧੀਆ ਹੋਣਗੀਆਂ, ਸਾਡੇ ਜਿਹੜੇ ਬੱਚੇ ਹੈ ਸਿੱਖਿਆ ਦੇ ਵਿੱਚ ਵਧੀਆ ਅੱਗੇ ਜਾਣਗੇ, ਆਈ ਪੀ ਐਸ I S ਦੀ ਪੜ੍ਹਾਈ ਕਰਨਗੇ, ਸੋ ਤਾਂ ਹੀ ਜਿਹੜਾ ਸਮਾਜ ਨੂੰ ਅਸੀਂ ਸੁਧਾਰ ਸਕਦੇ ਆ। ਇਸ ਕਰਕੇ ਸਾਡੀ ਸਿਹਤ ਸਹੂਲਤਾਂ ਤੇ ਸਿੱਖਿਆ ਜਿਹੜਾ ਸਾਡਾ ਇਹ ਇਸ ਇਲੈਕਸ਼ਨਾਂ ਦੇ ਵਿੱਚ ਮੇਨ ਮੁੱਦਾ ਹੋਊਗਾ ਸਾਡਾ, ਜਿਹੜਾ ਅਸੀਂ ਦੇਖਾਂਗੇ ਕਿ ਵੀ ਕਿਹੜਾ ਕੈਂਡੀਡੇਟ ਜਿਹੜਾ ਇਸ ਉਹਦੇ ਭੂਮਿਕਾ ਦੇ ਵਿੱਚ ਆਪਣੀ ਨਿਭਾਊਗਾ।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਿੰਦਰ ਸਿੰਘ।
ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਲੋਕ ਸਭਾ ਚੋਣਾਂ ਆ ਰਹੀਆਂ ਤੇ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਜਿਹੜੇ ਤੁਸੀਂ ਆਪਣੀ ਜਿਹੜੀ ਹੈ ਵੋਟਾਂ ਪਾਓਗੇ ਇੱਕ ਤਰੀਕ ਨੂੰ?
ਬਿਲਕੁਲ ਜੀ, ਐਸ ਸੇਮ ਐਸ ਸੈਡ, ਜੋ ਇਹ ਨਹੀਂ ਕਿਹਾ ਬਿਲਕੁਲ ਸਹੀ ਹੈ। ਸਭ ਤੋਂ ਬੜੀ ਸਮੱਸਿਆ ਤਾਂ ਨਸ਼ੇ ਦੀ ਸਮੱਸਿਆ ਹੈ। ਜਿਸ ਘਰ ਦੇ ਵਿੱਚੋਂ ਤੁਹਾਨੂੰ ਪਤਾ ਹੀ ਹੈ ਜਿਹੜਾ ਚਿੱਟਾ ਇਹ ਇਹ ਹੈ ਵੀ ਬਹੁਤ ਕੋਸਟਲੀ ਹੈ, ਠੀਕ ਹੈ ਨਾ। ਜਿਨ੍ਹਾਂ ਘਰਾਂ ਦੇ ਬੱਚੇ ਇਸ ਚੀਜ਼ ਨੂੰ ਲੱਗੇ ਹੋਏ ਹੈ, ਠੀਕ ਹੈ ਨਾ ਜੀ, ਉਸ ਘਰ ਦੇ ਵਿੱਚੋਂ ਕਿੰਨੀ ਰਕਮ ਜਾਂਦੀ ਹੋਊਗੀ।
ਮਿਨੀਮਮ ਲੱਖ ਰੁਪਈਆ, ਆਪੇ ਬੇਰੁਜ਼ਗਾਰੀ ਆਣੀ ਤੇ ਹੋਰ ਬੰਦੇ ਨਾਲ ਆਪੇ ਕਿਤੇ ਡਾਕੇ ਮਾਰਨੇ ਆ। ਇਸ ਕਰਕੇ ਸਭ ਤੋਂ ਵੱਡੀ ਸਮੱਸਿਆ ਨਸ਼ਾ, ਇਹਨੂੰ ਖਤਮ ਕਰੋ, ਬਾਕੀ ਸਟੇਬਲ ਆਪਣੇ ਆਪ ਹੋ ਜਾਣਾ। ਜੋ ਇਹਨੀ ਸਿੱਖਿਆ ਦੇ ਸੰਬੰਧ ਵਿੱਚ ਕਿਹਾ ਹੈ, ਐਜੂਕੇਸ਼ਨ ਵਧੀਆ ਹੋਊਗੀ, ਬੱਚੇ ਪੜ੍ਹਨਗੇ ਤਾਂ ਉਹਨਾਂ ਨੂੰ ਆਲੇ ਦੁਆਲੇ ਭਟਕਣ ਦੀ ਲੋੜ ਹੀ ਨਹੀਂ ਹੈ, ਨਸ਼ਾ ਜਾਂ ਕੁਛ ਇੱਦਾਂ ਦੀ ਚੀਜ਼ਾਂ ਸੋਚਣ ਦੀ ਲੋੜ ਹੀ ਨਹੀਂ ਹੈ। ਆਪਣੇ ਆਪ ਉਹ ਆਪਣੀ ਜਿਹੜੀ ਅਬਿਲਿਟੀ ਹੈ ਆਪਣੇ ਆਪ ਅਚੀਵ ਕਰ ਲੈਣੀ ਉਹਨੇ ਉਸ ਚੀਜ਼ ਨੂੰ। ਸੋ ਸਿੱਖਿਆ ਵਧੀਆ ਹੋਣੀ ਚਾਹੀਦੀ, ਸਿਹਤ ਸਹੂਲਤਾਂ ਵਧੀਆ ਹੋਣੀਆਂ ਚਾਹੀਦੀਆਂ, ਠੀਕ ਹੈ ਨਾ ਜੀ। ਹੁਣ ਤੁਸੀਂ ਅਨੰਦਪੁਰ ਸਾਹਿਬ ਇੱਥੇ ਚਲੇ ਜਾਓ, ਇੱਥੇ ਗਿਆ ਹੁੰਦਾ ਹੈ, ਹਲਕਾ ਜਿਹਾ ਚੈੱਕਅਪ ਕਰਦੇ ਆ, ਉਹਨਾਂ ਨੂੰ ਮਾੜਾ ਜਿਹਾ ਵੀ ਕੋਈ ਕਨਫਿਊਜ਼ਨ ਲੱਗਦੇ ਆ, ਆਕਸੀਜਨ ਲਾਉਂਦੇ ਆ, ਗਲੂਕੋਜ਼ ਲਾਉਂਦੇ, ਪੀਜੀਆਈ ਨੂੰ ਰੈਫਰ ਕਰ ਦਿੰਦੇ। ਇਹ ਕੋਈ ਦਿੱਕਤ ਯਾਰ, ਵਰਲਡ ਲੈਵਲ ਦਾ ਸ਼ਹਿਰ ਹੈ ਅਨੰਦਪੁਰ ਸਾਹਿਬ, ਠੀਕ ਹੈ ਨਾ, ਦੁਨੀਆ ਜਾਣਦੀ ਇਹਨੂੰ, ਠੀਕ ਹੈ ਨਾ, ਹਰ ਕੋਨੇ-ਕੋਨੇ ਵਿੱਚ ਨਾਂ ਹੈ ਇਹਦਾ। ਜੇ ਸਾਨੂੰ ਇੱਥੇ ਤੇ ਹੀ ਇੱਥੇ ਗਲੂਕੋਜ਼ ਲਾ ਕੇ ਤੋੜ ਦੇਣਾ, ਫਿਰ ਕਾਹਦੀ ਸੁਵਿਧਾ ਹੈ? ਸਿਹਤ ਦੀ ਸੁਵਿਧਾ ਹੋਣੀ ਚਾਹੀਦੀ, ਸਿੱਖਿਆ ਵਧੀਆ ਹੋਣੀ ਚਾਹੀਦੀ, ਠੀਕ ਹੈ, ਨਸ਼ਾ ਖਤਮ ਕਰੋ, ਥੋੜ੍ਹੀ ਸਾਫ਼ ਸਫਾਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਬਾਹਰੋਂ ਆਉਂਦੇ, ਇਹ ਸਾਡੀ ਬੇਇੱਜ਼ਤੀ ਹੈ ਇਹਦੇ ਵਿੱਚ ਜੇ ਇੱਥੇ ਸਫਾਈ ਨਹੀਂ ਹੈ।
ਤੇ ਤੁਹਾਨੂੰ ਲੱਗਦਾ ਵੀ ਪਿਛਲੀ ਸਰਕਾਰਾਂ ਵੱਲੋਂ ਜਿੰਨੀ ਮਹੱਤਤਾ ਅਨੰਦਪੁਰ ਸਾਹਿਬ ਨੂੰ ਦੇਣੀ ਚਾਹੀਦੀ ਸੀ ਕਿ ਨਹੀਂ ਦਿੱਤੀ ਗਈ ਉਹ?
ਬਿਲਕੁਲ ਨਹੀਂ ਦਿੱਤੀ ਗਈ, ਬਿਲਕੁਲ ਨਹੀਂ ਦਿੱਤੀ ਗਈ। ਅਨੰਦਪੁਰ ਸਾਹਿਬ ਕੋਈ ਸ਼ਹਿਰ ਨਹੀਂ ਹੈ ਜੀ, ਇਤਿਹਾਸਿਕ ਨਗਰੀ ਹੈ। ਇਤਿਹਾਸਿਕ ਨਗਰੀ ਦੇ ਬਾਅਦ ਵੀ ਇਹਦੀ ਜਿਹੜੀ ਪਹਿਚਾਣ ਹੈ ਵਰਲਡ ਲੈਵਲ ਤੇ ਹੈ, ਠੀਕ ਹੈ ਨਾ। ਤੇ ਉਹ ਜਿੰਨੀ ਇਹਨੂੰ ਮਹੱਤਤਾ ਦੇਣੀ ਚਾਹੀਦੀ, ਜਿੰਨੀ ਡਿਵੈਲਪਮੈਂਟ ਹੋਣੀ ਚਾਹੀਦੀ, ਕੁਛ ਨਹੀਂ ਹੈ ਇੱਦਾਂ ਦਾ ਇੱਥੇ।
ਆਪਾਂ ਹੋਰ ਨੌਜਵਾਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੀ। ਕੀ ਨਾਮ ਹੈ ਜੀ?
ਹਰਪ੍ਰੀਤ ਤਲਵਾਰ ਜੀ।
ਹਾਂਜੀ, ਲੋਕ ਸਭਾ ਚੋਣਾਂ ਆ ਰਹੀਆਂ ਜੀ ਤੇ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ VOTING ਹੋਣ ਜਾ ਰਹੀ ਹੈ, ਤੇ ਕਿਹੜੇ ਕਿਹੜੇ ਮੁੱਦੇ ਤੁਸੀਂ ਦੇਖਦੇ ਹੋ ਵੀ ਜਿਹੜੇ ਮੁੱਦੇ ਨੂੰ ਦੇਖਦੇ ਹੋਏ ਜਿਹੜੀ ਇਹ ਵੋਟ ਪਾਣੀ ਚਾਹੀਦੀ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਆਪਣੇ ਵੋਟ ਦਾ ਅਧਿਕਾਰ ਜ਼ਰੂਰ ਕਰਨਾ। ਕੋਈ ਇਹ ਨਾ ਰਹੇ ਵੀ ਆਪਾਂ ਵੋਟ ਪਾਉਣ ਨਹੀਂ ਜਾਣਾ, ਜ਼ਰੂਰ ਵਰਤੋਂ ਕਰਨੀ ਚਾਹੀਦੀ ਆਪਣੀ ਵੋਟ ਦੀ। ਔਰ ਨੌਜਵਾਨੀ ਜਿਹੜੀ ਸਾਡੀ ਬਾਹਰ ਭੱਜ ਰਹੀ ਹੈ ਦੇਸ਼ ਵਿਦੇਸ਼ ਵਿੱਚ, ਉਹ ਸਾਡੇ ਇੱਥੇ ਰਹੇ, ਕੰਮ ਮਿਲੇ ਉਹਨਾਂ ਨੂੰ, ਆਪਣੇ ਆਪ ਇੱਥੇ ਰਹਿਣਗੇ ਉਹ, ਉਹਨਾਂ ਸਾਡਾ ਪੰਜਾਬ ਦੇਸ਼ ਤਰੱਕੀ ਕਰੂਗਾ।
ਤੁਸੀਂ ਵਪਾਰੀ ਵੀ ਹੋ ਤੇ ਵਪਾਰ ਨੂੰ ਲੈ ਕੇ ਤੁਸੀਂ ਕਿੱਦਾਂ ਦੇ ਪ੍ਰਬੰਧ ਜਿਹੜੇ ਸਰਕਾਰ ਵੱਲੋਂ ਚਾਹੁੰਦੇ ਹੋ ਵੀ ਗੁਰੂ ਨਗਰੀ ਹੈ, ਵੱਧ ਤੋਂ ਵੱਧ ਜਿਹੜੇ ਟੂਰਿਸਟ ਇੱਥੇ ਆਉਂਦੇ ਆ, ਸਰਕਾਰ ਨੂੰ ਟੂਰਿਸਟ ਦੇ ਸੰਬੰਧ ਤੁਸੀਂ ਕਿਹੜੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਜਿੰਨਾ ਸਾਡਾ ਸ਼ਹਿਰ ਇਤਿਹਾਸਕ ਨਗਰੀ ਹੈ, ਜਿੰਨਾ ਜ਼ਿਆਦਾ ਸੁੰਦਰ ਬਣੂਗਾ, ਉਨਾ ਵਪਾਰ ਵਧੂਗਾ, ਉਨੇ ਟੂਰਿਸਟ ਹੋਰ ਆਣਗੇ ਇੱਥੇ, ਉਨਾ ਜ਼ਿਆਦਾ ਕੰਮ ਵਧੇਗਾ ਸਾਡਾ ਇੱਥੇ।
ਤੇ ਇਹ ਸਨ ਅਨੰਦਪੁਰ ਸਾਹਿਬ ਦੇ ਨੌਜਵਾਨ ਜਿਨ੍ਹਾਂ ਨੇ ਕਿਹਾ ਕਿ ਨਸ਼ਾ ਜਿਹੜਾ ਇਸ ਸਮੇਂ ਪੰਜਾਬ ਦਾ ਮੇਨ ਮੁੱਦਾ ਹੈ ਤੇ ਬੇਰੁਜ਼ਗਾਰੀ ਜਿਹੜਾ ਕਿ ਨੌਜਵਾਨ ਜਿਹੜੇ ਆ ਪੰਜਾਬ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਹਨ, ਸਰਕਾਰ ਨੂੰ ਪਹਿਲ ਦੇ ਆਧਾਰ ਤੇ ਜਿਹੜੀਆਂ ਇਹ ਮੁਸ਼ਕਿਲਾਂ ਦਾ ਹੱਲ ਕਰਨਾ ਚਾਹੀਦਾ ਤਾਂ ਜੋ ਪੰਜਾਬ ਦੇ ਨੌਜਵਾਨ ਪੰਜਾਬ ਦੇ ਵਿੱਚ ਹੀ ਕੰਮ ਕਰੇ। ਤੇ ਵਿਸ਼ੇਸ਼ ਤੌਰ ਤੇ ਇਹਨਾਂ ਵੱਲੋਂ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣਾ ਵੋਟ ਦਾ ਅਧਿਕਾਰ ਇੱਕ ਤਰੀਕ ਨੂੰ ਜ਼ਰੂਰ ਕਰਨ। ਸ੍ਰੀ ਅਨੰਦਪੁਰ ਸਾਹਿਬ ਤੋਂ ਕਮਲਜੋਤ ਸਿੰਘ ਦੀ ਵਿਸ਼ੇਸ਼ ਰਿਪੋਰਟ।